ਦੇਵੇ। ਅੱਜ ਅਸੀਂ ਯਿਸੂ ਮਸੀਹ ਦੇ ਲਹੂ ਦੀ ਤਾਕਤ ਦੇ ਬਾਰੇ ਸਿੱਖਾਂਗੇ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਉਹਦਾ ਲਹੂ ਹਰ ਇੱਕ ਬਿਮਾਰੀ ਨੂੰ, ਹਰ ਇੱਕ ਰੋਗ ਨੂੰ ਕੀ ਕਰਦਾ ਹੈ? ਧੋਂਦਾ ਹੈ ਤੇ ਦੁੱਖਾਂ ਤੇ ਬਿਮਾਰੀਆਂ ਤੋਂ ਕੀ ਕਰ ਦਿੰਦਾ ਹੈ? ਇਨਸਾਨ ਨੂੰ ਛੁਟਕਾਰਾ ਦਿੰਦਾ ਹੈ। ਅੱਜ ਵੇਖੋ, ਇਸ ਸੰਸਾਰ ਦੇ ਵਿੱਚ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਚੱਲ ਰਹੀਆਂ। ਇਹੋ ਜਿਹੀਆਂ ਬਿਮਾਰੀਆਂ ਜਿਨ੍ਹਾਂ ਦਾ ਕੋਈ ਵੀ ਲਾ ਇਲਾਜ ਨਹੀਂ ਹੈ, ਜਿਨ੍ਹਾਂ ਬਿਮਾਰੀਆਂ ਤੋਂ ਡਾਕਟਰ ਵੀ ਜਵਾਬ ਦੇ ਦਿੰਦੇ ਨੇ। ਵੇਖੋ, ਬਿਮਾਰੀ ਕਿਹਦੀ ਵਜ੍ਹਾ ਨਾਲ ਆਉਂਦੀ ਆ? ਬਿਮਾਰੀ ਆਉਂਦੀ ਆ ਪਾਪ ਦੀ ਵਜ੍ਹਾ ਨਾਲ। ਪਾਪ ਇੱਕ ਇਨਸਾਨ ਦੇ ਜੀਵਨ ਦੇ ਵਿੱਚ ਬਿਮਾਰੀ ਨੂੰ ਪੈਦਾ ਕਰਦਾ ਹੈ। ਉਹ ਬਿਮਾਰੀ ਫਿਰ ਥੋੜ੍ਹੀ ਥੋੜ੍ਹੀ ਕਰਕੇ ਇੱਕ ਭਿਅੰਕਰ ਰੂਪ ਲੈ ਲੈਂਦੀ ਹੈ ਤੇ ਜਦੋਂ ਉਹ ਭਿਅੰਕਰ ਰੂਪ ਲੈ ਲੈਂਦੀ ਹੈ ਤੇ ਫਿਰ ਉਹ ਪਾਪ ਦੀ ਵਜ੍ਹਾ ਨਾਲ ਜਿਹੜੀ ਬਿਮਾਰੀ ਆਈ ਜਾਂਦੀ ਆ, ਉਹ ਇਨਸਾਨ ਦੇ ਜੀਵਨ ਦੇ ਵਿੱਚ ਫਿਰ ਮੌਤ ਤੱਕ ਉਹਨੂੰ ਪਹੁੰਚਾ ਦਿੰਦੀ ਆ। ਹਾਲੇਲੂਇਆ। ਤੇ ਵੇਖੋ, ਜੇ ਇਸ ਬਿਮਾਰੀ ਤੋਂ ਬਚਣਾ ਨਾ, ਜਿਸ ਤਰ੍ਹਾਂ ਲੋਕ ਕੈਂਸਰ ਦੀ ਬਿਮਾਰੀ ਨਾਲ ਮਰ ਰਹੇ ਆ, ਹੋਰ ਵੀ ਬੜੇ ਤਰੀਕੇ ਦੀਆਂ ਆ ਭਿਆਨਕ ਭਿਆਨਕ ਬਿਮਾਰੀਆਂ ਆ ਜਿਨ੍ਹਾਂ ਦੇ ਨਾਲ ਅੱਜ ਦਾ ਇਨਸਾਨ ਧਰਤੀ ਦੇ ਉੱਤੇ ਮਰ ਰਿਹਾ ਹੈ। ਸੋ ਮੇਰੇ ਪਿਆਰੇ ਭੈਣ ਭਰਾਓ, ਅੱਜ ਇਸ ਬਿਮਾਰੀ ਨੂੰ, ਇਸ ਪਾਪ ਨੂੰ ਖਤਮ ਕਰਨ ਦੇ ਲਈ ਪ੍ਰਭੂ ਯਿਸੂ ਮਸੀਹ ਨੇ ਆਪਣਾ ਪਵਿੱਤਰ ਲਹੂ ਇਸ ਧਰਤੀ ਦੇ ਉੱਤੇ ਵਹਾਇਆ ਹੈ। ਉਹ ਕਿਸ ਕਰਕੇ ਵਹਾਇਆ? ਇਸੇ ਕਰਕੇ ਵਹਾਇਆ ਹੈ ਕਿ ਜਿਹੜਾ ਪਾਪ ਦਾ ਅੰਸ਼ ਇਨਸਾਨ ਦੇ ਜੀਵਨ ਦੇ ਵਿੱਚ ਆਉਂਦਾ ਹੈ ਤੇ ਇੱਕ ਭਿਆਨਕ ਬਿਮਾਰੀ ਬਣ ਕੇ ਉਹਦੇ ਜੀਵਨ ਨੂੰ ਖਰਾਬ ਕਰਦਾ, ਉਹਦੇ ਸਰੀਰ ਨੂੰ ਖਰਾਬ ਕਰਦਾ ਹੈ, ਉਸੇ ਪਾਪ ਦੇ ਅੰਸ਼ ਨੂੰ ਮਿਟਾਉਣ ਦੇ ਲਈ ਯਿਸੂ ਮਸੀਹ ਨੇ ਇਸ ਧਰਤੀ ਦੇ ਉੱਤੇ ਕੀ ਲਈ? ਇੱਕ ਦੇਹ ਲਈ। ਵਚਨ ਦੇ ਵਿੱਚ ਲਿਖਿਆ, ਸ਼ਬਦ ਦੇਹਧਾਰੀ ਹੋ ਕੇ ਤੇ ਧਰਤੀ ਦੇ ਉੱਤੇ ਆਇਆ ਤੇ ਉਸੇ ਦੇਹ ਦੇ ਵਿੱਚ ਹੋ ਕੇ ਉਹਨੇ ਆਪਣਾ ਪਵਿੱਤਰ ਲਹੂ ਵਹਾ ਕੇ ਤੇ ਹਰ ਇੱਕ ਪਾਪ ਦੇ ਅੰਸ਼ ਨੂੰ ਉਹਨੇ ਧੋਣ ਦੇ ਲਈ ਇਹ ਪਵਿੱਤਰ ਲਹੂ ਵਹਾਇਆ। ਅੱਜ ਵੀ ਵੇਖੋ, ਜਿੰਨੇ ਭੈਣ ਭਰਾ ਵਿਸ਼ਵਾਸ ਕਰਦੇ ਨੇ ਤੇ ਉਹ ਚਰਚ ਦੇ ਵਿੱਚ ਆਉਂਦੇ ਨੇ ਤੇ ਉਸੇ ਵੇਲੇ ਠੀਕ ਹੋ ਜਾਂਦੇ ਨੇ। ਵੇਖੋ, ਠੀਕ ਕਰਨਾ ਭੈਣ ਭਰਾਓ ਕਿਸੇ ਪਾਸਟਰ ਦੇ ਹੱਥ ਵਿੱਚ ਨਹੀਂ ਆ। ਠੀਕ ਕਰਨਾ ਆ ਪਰਮੇਸ਼ਰ ਦੇ ਆਤਮਾ ਨੇ, ਠੀਕ ਕਰਨਾ ਆ ਯਿਸੂ ਮਸੀਹ ਦੇ ਪਵਿੱਤਰ ਲਹੂ ਨੇ, ਕਿਉਂਕਿ ਪਾਪ ਦੀ ਵਜ੍ਹਾ ਨਾਲ ਜਿਹੜੀ ਬਿਮਾਰੀ ਇਨਸਾਨ ਦੇ ਜੀਵਨ ਦੇ ਵਿੱਚ ਆਈ ਆ, ਉਹ ਯਿਸੂ ਮਸੀਹ ਦਾ ਲਹੂ ਜਦੋਂ ਉਹਦੇ ਉੱਤੇ ਲੱਗਦਾ ਆ ਤੇ ਉਹ ਬਿਮਾਰੀ ਵਿੱਚੋਂ ਹਟ ਜਾਂਦੀ ਆ। ਇਸ ਕਰਕੇ ਵੇਖੋ, ਚਰਚ ਦੇ ਵਿੱਚ ਬਹੁਤ ਸਾਰੇ ਲੋਕ ਅੱਜ ਚੰਗੇ ਹੋ ਰਹੇ ਨੇ। ਵੇਖੋ, ਲੋਕ ਕਹਿੰਦੇ ਨੇ ਕਿ ਪੈਸੇ ਦਿੰਦੇ ਆ। ਵੇਖੋ, ਇਹੋ ਜਿਹੀ ਕੋਈ ਵੀ ਗੱਲ ਨਹੀਂ ਆ। ਵੇਖੋ, ਯਿਸੂ ਮਸੀਹ ਦਾ ਪਵਿੱਤਰ ਲਹੂ ਆ ਜਿਹੜੀ ਪੂਰੀ ਦੁਨੀਆ ਦੇ ਲਈ, ਪੂਰੀ ਕਾਇਨਾਤ ਲਈ, ਹਰ ਇੱਕ ਇਨਸਾਨ ਦੇ ਪਾਪ ਜਿਹੜੇ ਉਹਦੇ ਜੀਵਨ ਦੇ ਵਿੱਚ ਉਹਦੇ ਲਈ ਵਹਾਇਆ ਗਿਆ। ਉਹਦਾ ਲਹੂ ਹੀ ਇਨਸਾਨ ਨੂੰ ਪਾਪਾਂ ਦੇ ਉੱਤੋਂ ਸ਼ੁੱਧ ਕਰਦਾ ਹੈ, ਨਹੀਂ ਤੇ ਦੁਨੀਆ ਦੇ ਉੱਤੇ ਕੋਈ ਵੀ ਇਹੋ ਜਿਹੀ ਦਵਾਈ ਨਹੀਂ ਬਣੀ, ਇਹੋ ਜਿਹਾ ਕੋਈ ਵੀ ਕੈਮੀਕਲ ਨਹੀਂ ਬਣਿਆ ਜਿਹੜਾ ਤੁਹਾਡੇ ਪਾਪਾਂ ਨੂੰ ਧੋ ਸਕੇ। ਉਹ ਖੁਦ ਖੁਦਾ ਧਰਤੀ ਦੇ ਉੱਤੇ ਆਣ ਕੇ ਉਹਨੇ ਆਪਣਾ ਪਵਿੱਤਰ ਲਹੂ ਵਹਾਇਆ ਹਰ ਇੱਕ ਇਨਸਾਨ ਦੇ ਲਈ। ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਯਿਸੂ ਮਸੀਹ ਨੇ ਸਿਰਫ ਕ੍ਰਿਸਚਨਾਂ ਲਈ ਜਾਨ ਦਿੱਤੀ ਹੈ। ਵੇਖੋ ਭੈਣ ਭਰਾਓ, ਯਿਸੂ ਮਸੀਹ ਨੇ ਕ੍ਰਿਸਚਨਾਂ ਲਈ ਜਾਨ ਨਹੀਂ ਦਿੱਤੀ ਤੇ ਨਾ ਯਿਸੂ ਮਸੀਹ ਨੇ ਕੋਈ ਧਰਮ ਬਣਾਇਆ। ਵੇਖੋ, ਯਿਸੂ ਮਸੀਹ ਤੇ ਯਹੂਦੀ ਧਰਮ ਦੇ ਵਿੱਚ ਪੈਦਾ ਹੋਏ ਤੇ ਵੇਖੋ, ਯਿਸੂ ਮਸੀਹ ਤੇ ਯਹੂਦੀ ਧਰਮ ਦੇ ਵਿੱਚ ਪੈਦਾ ਹੋਏ ਤੇ ਅੱਗੇ ਤੇ ਕ੍ਰਿਸਚਨ ਕੌਮ ਹੈ। ਵੇਖੋ, ਮਸੀਹ, ਮਸੀਹ ਸ਼ਬਦ ਦਾ ਅਰਥ ਹੈ ਕਿ ਜਿੰਨੇ ਵੀ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਨੇ, ਉਹ ਸਾਰੇ ਕੀ ਨੇ? ਮਸੀਹ। ਵਚਨ ਦੇ ਵਿੱਚ ਲਿਖਿਆ, ਅੰਤਕੀਆ ਦੇ ਵਿੱਚ ਸਭ ਤੋਂ ਪਹਿਲਾਂ ਚੇਲੇ ਮਸੀਹ ਅਖਵਾਏ। ਤੇ ਵੇਖੋ, ਇਹ ਧਰਮ ਨਹੀਂ ਹੈ, ਇਹ ਇੱਕ ਖੁਦਾ ਦਾ ਕੀ ਆ? ਰਾਹ, ਜਿਹੜਾ ਤੁਹਾਨੂੰ ਪਾਪ ਦੇ ਵਿੱਚੋਂ ਕੱਢ ਕੇ ਤੇ ਤੁਹਾਨੂੰ ਇੱਕ ਸਦਾ ਦਾ ਜੀਵਨ ਦੇਵੇਗਾ। ਵੇਖੋ, ਅੱਜ ਸ਼ੈਤਾਨ ਨੇ ਕੀ ਕੀਤੀ ਆ? ਬਹੁਤ ਸਾਰੇ ਲੋਕਾਂ ਦੇ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਰੱਖੀ ਹੈ, ਜਿਹਨੂੰ ਧਰਮ ਦਾ ਲਿਬਾਸ ਕਹਿੰਦੇ ਨੇ। ਵੇਖੋ, ਜਿੰਨਾ ਚਿਰ ਜਦੋਂ ਤੁਸੀਂ ਇਹ ਪੱਟੀ ਨੂੰ ਉਤਾਰੋਗੇ ਤੇ ਖੁਦਾ ਦਾ ਆਤਮਾ ਤੁਹਾਨੂੰ ਇੱਕ ਸਹੀ ਡਾਇਰੈਕਸ਼ਨ ਦੇਵੇਗਾ। ਅੱਜ ਜਿਹੜੇ ਤੁਸੀਂ ਦੁੱਖਾਂ ਦੇ ਨਾਲ ਲੜ ਰਹੇ ਨਾ, ਜਿਹੜੀਆਂ ਮੁਸੀਬਤਾਂ ਦੇ ਨਾਲ ਲੜ ਰਹੇ ਨੇ, ਵੇਖੋ ਭੈਣ ਭਰਾਓ, ਡਾਕਟਰ ਵੀ ਵਿਚਾਰੇ ਜਿੰਨਾ ਕੁ ਉਹਨਾਂ ਨੂੰ ਪਤਾ ਉਨੀ ਕੁ ਦਵਾਈ ਦੇ ਦਿੰਦੇ ਆ। ਜੇ ਠੀਕ ਹੋ ਗਿਆ ਤੇ ਠੀਕ ਆ, ਜੇ ਨਹੀਂ ਠੀਕ ਹੋ ਗਿਆ ਤੇ ਫਿਰ ਵੇਖੋ, ਜਦੋਂ ਡਾਕਟਰ ਕੋਲ ਠੀਕ ਨਹੀਂ ਹੋ ਰਿਹਾ ਤੇ ਫਿਰ ਤੁਸੀਂ ਕਿਹਦੇ ਕੋਲ ਜਾਓਗੇ? ਫਿਰ ਤੇ ਤੁਹਾਨੂੰ ਉਹ ਜਿੰਦਾ ਪਰਮੇਸ਼ਰ ਦੇ ਕੋਲੋਂ ਜਾਣਾ ਹੀ ਪੈਣਾ ਹੈ, ਕਿਉਂਕਿ ਫਿਰ ਉਹਦਾ ਲਹੂ ਹੀ ਆ ਜਿਹੜਾ ਤੁਹਾਨੂੰ ਪਾਪਾਂ ਤੋਂ ਕੀ ਕਰ ਦਿੰਦਾ, ਛੁਟਕਾਰਾ ਦਿੰਦਾ ਹੈ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਉਹੀ ਦੁੱਖਾਂ ਦਾ ਤੇ ਬਿਮਾਰੀਆਂ ਦਾ ਤੇ ਪਾਪ ਦਾ ਨਾਸ਼ ਕਰਨ ਦੇ ਲਈ ਇਸ ਧਰਤੀ ਦੇ ਉੱਤੇ ਆਇਆ। ਵੇਖੋ, ਉਹਦੇ ਲਹੂ ਦੇ ਦੁਆਰਾ ਹੀ ਪਾਪਾਂ ਦਾ ਨਾਸ਼ ਹੁੰਦਾ ਹੈ, ਉਹਦੇ ਲਹੂ ਦੇ ਦੁਆਰਾ ਹੀ ਬਿਮਾਰੀਆਂ ਦਾ ਨਾਸ਼ ਹੁੰਦਾ ਹੈ, ਉਹਦੇ ਲਹੂ ਦੇ ਦੁਆਰਾ ਹੀ ਹਰ ਇੱਕ ਛੁਟਕਾਰਾ ਮਿਲਦਾ ਹੈ। ਤੇ ਵੇਖੋ ਭੈਣ ਭਰਾਓ, ਜੇ ਤੁਹਾਨੂੰ ਲੱਗਦਾ ਹੈ ਨਾ, ਵੇਖੋ, ਜੇ ਇਨਸਾਨ ਧਰਤੀ ਦੇ ਉੱਤੇ ਆ ਤੇ ਜੇ ਉਹ ਨਾ ਵੀ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰੇਗਾ ਤੇ ਪਾਪ ਨੇ ਉਹਦੇ ਜੀਵਨ ਦੇ ਵਿੱਚ ਐਦਾਂ ਦੀ ਇੱਕ ਬਿਮਾਰੀ ਲਈ ਆ ਤੇ ਉਹ ਬਿਮਾਰੀ ਦੇ ਵਿੱਚ ਹੀ ਚੱਲ ਜਾਂਦੇ ਆ। ਪਰ ਫਿਰ ਵੀ ਵਚਨ ਦੇ ਵਿੱਚ ਲਿਖਿਆ, ਨਿਆਂ ਸਾਰੀ ਦੁਨੀਆ ਦਾ ਉਹਨੇ ਹੀ ਕਰਨਾ ਹੈ। ਉਹਨੇ ਫਿਰ ਪੁੱਛਣਾ ਹੈ ਕਿ ਤੂੰ ਕਿਉਂ ਮੇਰੇ ਤੇ ਵਿਸ਼ਵਾਸ ਨਹੀਂ ਕੀਤਾ? ਫਿਰ ਉੱਥੇ ਆਪਾਂ ਕੋਲੋਂ ਕੋਈ ਵੀ ਜਵਾਬ ਨਹੀਂ ਹੋਣਾ, ਕਿਉਂਕਿ ਹਰ ਇੱਕ ਇਨਸਾਨ ਨੂੰ ਪਤਾ ਹੈ ਕਿ ਜਦੋਂ ਧਰਮ ਰਾਜ ਨੇ, ਭਾਵ ਕਿ ਯਿਸੂ ਮਸੀਹ ਨੇ ਜਦੋਂ ਲੇਖਾ ਲਿਆ ਤੇ ਉਹਨੇ ਹਰ ਇੱਕ ਗੱਲ, ਇੱਕ ਇੱਕ ਦਾ ਲੇਖਾ ਲੈਣਾ ਹੈ। ਵੇਖੋ, ਉਹਦੇ ਲਹੂ ਦੇ ਵਿੱਚ ਕੀ ਆ? ਮਾਫੀ। ਉਹਦੇ ਲਹੂ ਦੇ ਵਿੱਚ ਕੀ ਆ? ਛੁਟਕਾਰਾ। ਉਹਦੇ ਲਹੂ ਦੇ ਵਿੱਚ ਕੀ ਆ? ਜੀਵਨ। ਵੇਖੋ, ਜਿਹੜਾ ਲਹੂ ਉਹਨੇ ਪਵਿੱਤਰ ਧਰਤੀ ਦੇ ਉੱਤੇ ਦੇਹ ਲੈ ਕੇ ਵਹਾਇਆ ਆ, ਉਹ ਲਹੂ ਦੇ ਵਿੱਚ ਛੁਟਕਾਰਾ ਹੈ। ਉਹ ਲਹੂ ਦੇ ਵਿੱਚ ਕੀ ਆ? ਪਾਪਾਂ ਦੀ ਮਾਫੀ ਆ। ਉਹ ਲਹੂ ਦੇ ਵਿੱਚ ਤੁਹਾਡੇ ਜਿਹੜੇ ਭਿਆਨਕ ਸਰੀਰ ਦੇ ਉੱਤੇ ਰੋਗ ਲੱਗੇ ਨਾ, ਇਹਨਾਂ ਦੇ ਲਈ ਉਹ ਵਹਾਇਆ ਲਹੂ। ਹਾਲੇਲੂਇਆ। ਵੇਖੋ, ਅੱਜ ਵੀ ਜਦੋਂ ਲਹੂ ਛਿੜਕਿਆ ਜਾਂਦਾ ਹੈ ਤੇ ਬਿਮਾਰੀ ਉਸੇ ਵੇਲੇ ਨਿਕਲ ਜਾਂਦੀ ਆ। ਕਿਉਂ ਨਿਕਲਦੀ ਆ? ਕਿਉਂਕਿ ਵੇਖੋ, ਉਹਦੇ ਲਹੂ ਦੇ ਵਿੱਚ ਸਾਮਰਥ ਆ, ਉਹਦੇ ਲਹੂ ਦੇ ਵਿੱਚ ਪਾਵਰ ਆ ਕਿ ਉਹ ਬਿਮਾਰੀ ਨੂੰ ਕੱਢੇ। ਹਾਲੇਲੂਇਆ। ਕਿਉਂਕਿ ਪ੍ਰਭੂ ਨੇ ਇਸੇ ਲਈ ਧਰਤੀ ਉੱਤੇ ਆਪਣੀ ਪਵਿੱਤਰ ਲਹੂ ਵਹਾ ਕੇ ਤੇ ਇੱਕ ਇੱਕ ਦੇ ਲਈ ਛੁਟਕਾਰਾ ਦਿੱਤਾ। ਵੇਖੋ, ਇਸ ਕਰਕੇ ਖੁਦਾ ਨੇ ਕੀਤਾ। ਵੇਖੋ, ਖੁਦਾ ਇਨਸਾਨ ਦੇ ਨਾਲ ਪਿਆਰ ਕਰਦਾ ਹੈ। ਪ੍ਰਭੂ ਨਹੀਂ ਚਾਹੁੰਦਾ ਕਿ ਇਨਸਾਨ ਪਾਪਾਂ ਦੇ ਵਿੱਚ ਰਹਿ ਕੇ ਤੇ ਇਸ ਦੁਨੀਆ ਦੇ ਉੱਤੋਂ ਜਾ ਕੇ ਤੇ ਪਾਪ ਵਿੱਚ ਹੀ ਮਰ ਜਾਵੇ। ਹਾਲੇਲੂਇਆ। ਵੇਖੋ, ਅੱਜ ਜਿੰਨੇ ਵੀ ਲੋਕ ਆ ਰਹੇ ਨੇ, ਖੁਦਾ ਨੇ ਉਹਨਾਂ ਨੂੰ ਪਹਿਲਾਂ ਪੁੱਛਿਆ ਹੋਣਾ ਹੈ ਤੇ ਫੇਰ ਹੀ ਉਹ ਪ੍ਰਭੂ ਕੋਲੋਂ ਆਏ। ਐਦਾਂ ਕੋਈ ਵੀ ਯਿਸੂ ਮਸੀਹ ਦੇ ਕੋਲੋਂ ਨਹੀਂ ਆਉਂਦਾ। ਵੇਖੋ ਭੈਣ ਭਰਾਓ, ਇੱਕੋ ਹੀ ਰਾਹ ਆ ਜਿਹੜਾ ਤੁਹਾਡੇ ਪਾਪਾਂ ਨੂੰ ਮਾਫ ਕਰ ਸਕਦਾ, ਉਹ ਆ ਯਿਸੂ ਮਸੀਹ ਦਾ ਪਵਿੱਤਰ ਲਹੂ। ਵੇਖੋ, ਜੇ ਵੇਖਿਆ ਜਾਵੇ, ਜੇ ਜਾਨਾਂ ਤੇ ਜਾਨਾਂ ਬਾਈਬਲ ਦੇ ਵਿੱਚ ਲੱਖਾਂ ਹਜ਼ਾਰਾਂ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਦੇ ਲਈ ਆਪਣੀਆਂ ਜਾਨਾਂ ਦਿੱਤੀਆਂ, ਪਰ ਜਿਹੜੀਆਂ ਉਹਨਾਂ ਦੀਆਂ ਜਾਨਾਂ ਉਹਨਾਂ ਨੇ ਯਿਸੂ ਮਸੀਹ ਲਈ ਦਿੱਤੀਆਂ, ਪਰ ਜਿਹੜਾ ਯਿਸੂ ਮਸੀਹ ਨੇ ਪਵਿੱਤਰ ਲਹੂ ਵਹਾਇਆ, ਉਹ ਪੂਰੀ ਦੁਨੀਆ ਦੇ ਲਈ ਵਹਾਇਆ, ਕਿਉਂਕਿ ਉਹਨੇ ਤੇ ਖੁਦਾ ਨੇ, ਉਹਨੇ ਤੇ ਇਨਸਾਨ ਨੂੰ ਬਣਾਇਆ ਹੈ ਤੇ ਉਹਨੇ ਹੀ ਆਪਣਾ ਪਵਿੱਤਰ ਲਹੂ ਵਹਾ ਕੇ ਤੇ ਇੱਕ ਇਨਸਾਨ ਦੇ ਲਈ ਰਸਤਾ ਤਿਆਰ ਕਰ ਦਿੱਤਾ। ਭਾਵ ਕਿ ਇਨਸਾਨ ਜਦੋਂ ਧਰਤੀ ਦੇ ਉੱਤੇ ਵੀ ਰਹਿੰਦਾ ਹੈ ਤਾਂ ਵੀ ਉਹ ਦੁੱਖਾਂ ਬਿਮਾਰੀਆਂ ਤੋਂ ਫ੍ਰੀ ਹੋ ਕੇ ਤੇ ਆਰਾਮ ਦੇ ਨਾਲ ਜ਼ਿੰਦਗੀ ਜੀਵੇ। ਅੱਜ ਵੇਖੋ, ਲੋਕ ਬੜੀ ਬਿਮਾਰੀਆਂ ਦੇ ਨਾਲ ਲੜ ਰਹੇ ਨੇ ਤੇ ਜ਼ਿੰਦਗੀ ਨੂੰ ਬੜੀ ਮੁਸ਼ਕਲ ਦੇ ਨਾਲ ਜੀ ਰਹੇ ਨੇ। ਕਈ ਲੋਕਾਂ ਨੂੰ ਇੱਦਾਂ ਲੱਗਦਾ ਕਿ ਜਿੱਦਾਂ ਅਸੀਂ ਧਰਤੀ ਦੇ ਉੱਤੇ ਕੀ ਆ, ਬੋਝ ਆ, ਤੇ ਇੱਥੋਂ ਸੁੱਟਾਂਗੇ ਤੇ ਅੱਗੇ ਜਾ ਕੇ ਚੱਲ ਜਾਂਗੇ। ਵੇਖੋ ਭੈਣ ਭਰਾਓ, ਅੱਗੇ ਵੀ ਜਾ ਕੇ ਉਹਨੇ ਹੀ ਮਿਲਣਾ ਹੈ ਜਿਹੜਾ ਇੱਥੇ ਧਰਤੀ ਦੇ ਉੱਤੇ ਜਿਹਦਾ ਪ੍ਰਚਾਰ ਹੁਣ ਹੋ ਰਿਹਾ ਨਾ, ਅੱਗੇ ਵੀ ਉਹਨੇ ਤੁਹਾਨੂੰ ਮਿਲਣਾ ਹੈ, ਅੱਗੇ ਵੀ ਤੁਹਾਨੂੰ ਉਹਦੇ ਦੂਤਾਂ ਨੇ ਮਿਲਣਾ ਹੈ, ਕਿਉਂਕਿ ਮਰਨ ਤੋਂ ਬਾਅਦ ਕੋਈ ਵੀ ਅਜੇ ਵੀ ਵਾਪਸ ਨਹੀਂ ਉਹਦਾ ਆਤਮਾ ਆਉਂਦਾ। ਹਾਲੇਲੂਇਆ। ਕਿਉਂਕਿ ਜਿਹੜਾ ਇੱਕ ਵਾਰੀ ਚੱਲ ਜਾਂਦਾ, ਉਹ ਬਾਅਦ ਚ ਮੁੜ ਕੇ ਵਾਪਸ ਨਹੀਂ ਆਉਂਦਾ। ਇਸ ਕਰਕੇ ਵੇਖੋ, ਜ਼ਰੂਰੀ ਹੈ ਹੁਣ ਉਹਦੇ ਪਵਿੱਤਰ ਲਹੂ ਦੇ ਉੱਤੇ ਵਿਸ਼ਵਾਸ ਕਰੋ ਤੇ ਤੁਹਾਨੂੰ ਖੁਦਾ ਹਰ ਇੱਕ ਰੋਗ ਤੋਂ, ਬਿਮਾਰੀ ਤੋਂ, ਦੁੱਖ ਤੋਂ, ਮੁਸੀਬਤ ਤੋਂ ਛੁਟਕਾਰਾ ਦੇਵੇਗਾ, ਕਿਉਂਕਿ ਛੁਟਕਾਰਾ ਉਹਦੇ ਲਹੂ ਦੇ ਵਿੱਚ ਹੀ ਆ, ਆਜ਼ਾਦੀ ਉਹਦੇ ਲਹੂ ਦੇ ਵਿੱਚ ਹੀ ਆ। ਉਹਦਾ ਲਹੂ ਪਵਿੱਤਰ ਆ, ਉਹਦਾ ਲਹੂ ਪਾਕ ਆ। ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤੇ ਅੱਜ ਵੀ ਬੋਲੋ, ਜੇ ਆਪਣੀ ਬਿਮਾਰੀ ਦੇ ਉੱਤੇ ਹੱਥ ਰੱਖ ਕੇ ਬੋਲੋ ਸੱਤ ਵਾਰੀ, ਯਿਸ਼ੂ ਜੀ ਤੇਰੇ ਲਹੂ ਦੀ ਜੈ, ਯਿਸ਼ੂ ਜੀ ਤੇਰੇ ਲਹੂ ਦੀ ਜੈ, ਯਿਸ਼ੂ ਜੀ ਤੇਰੇ ਲਹੂ ਦੀ ਜੈ। ਖੁਦਾ ਜਿੱਥੇ ਵੀ ਤੁਸੀਂ ਬੈਠੇ ਮੇਰੀ ਆਵਾਜ਼ ਸੁਣ ਰਹੇ ਜੇ, ਤੁਹਾਨੂੰ ਉਹ ਬਿਮਾਰੀ ਤੋਂ ਆਜ਼ਾਦ ਕਰੇਗਾ। ਪਰ ਬੋਲਣਾ ਪੈਣਾ, ਯਿਸ਼ੂ ਮਸੀਹ ਤੇਰੇ ਲਹੂ ਦੀ ਜੈ, ਯਿਸ਼ੂ ਜੀ ਤੇਰੇ ਲਹੂ ਦੀ ਜੈ। ਤੇ ਵੇਖੋ, ਤੁਹਾਡੀ ਬਿਮਾਰੀ ਤੋਂ ਖੁਦਾ ਤੁਹਾਨੂੰ ਛੁਟਕਾਰਾ ਦਊਗਾ ਤੇ ਤੁਹਾਡੇ ਵਿਸ਼ਵਾਸ ਨੂੰ ਮਜ਼ਬੂਤ ਕਰੇਗਾ ਕਿ ਵਾਕਿਆ ਮੈਂ ਹੈਗਾ ਆ ਤੇ ਤੈਨੂੰ ਮੈਂ ਚੰਗਿਆਂ ਕਰਾਂਗਾ। ਹਾਲੇਲੂਇਆ। ਵੇਖੋ, ਅੱਜ ਵੀ ਉਹ ਚੰਗਿਆਂ ਕਰਨ ਦੀ ਤਾਕਤ ਰੱਖਦਾ, ਬਹੁਤ ਸਾਰੇ ਲੋਕਾਂ ਨੂੰ ਚੰਗਿਆਂ ਕਰ ਰਿਹਾ ਹੈ ਤੇ ਕਈ ਹੋ ਵੀ ਰਹੇ ਆ। ਹਾਲੇਲੂਇਆ। ਇਸ ਕਰਕੇ ਵੇਖੋ, ਮਨ ਨਾ ਕਠੋਰ ਕਰੋ। ਵਚਨ ਦੇ ਵਿੱਚ ਲਿਖਿਆ ਕਿ ਅੱਜ ਜੇ ਤੁਸੀਂ ਉਹਦੀ ਆਵਾਜ਼ ਸੁਣੋ ਤੇ ਆਪਣੇ ਦਿਲਾਂ ਨੂੰ ਕਠੋਰ ਨਾ ਕਰੋ। ਵੇਖੋ, ਖੁਦਾ ਦਾ ਵਚਨ ਕਹਿੰਦਾ ਕਿ ਦਿਲਾਂ ਨੂੰ ਕਠੋਰ ਨਾ ਕਰੋ। ਵੇਖੋ, ਜਿਨ੍ਹਾਂ ਨੇ ਕਠੋਰ ਕਰਕੇ ਰੱਖਿਆ ਤੇ ਉਹ ਨਰਕ ਦੇ ਵਿੱਚ ਹੀ ਗਏ, ਪਰ ਜਿਨ੍ਹਾਂ ਨੇ ਖੋਲ੍ਹ ਦਿੱਤਾ, ਉਹਦੀ ਆਵਾਜ਼ ਨੂੰ ਸੁਣਿਆ, ਵੇਖੋ, ਪ੍ਰਭੂ ਤੁਹਾਡੇ ਨਾਲ ਫਿਰ ਖੁਦ ਗੱਲਾਂ ਕਰੇਗਾ। ਖੁਦਾ ਤੁਹਾਡੇ ਨਾਲ ਖੁਦ ਤੁਹਾਡੇ ਨਾਲ ਬਵੇਗਾ। ਤੁਹਾਨੂੰ ਮਹਿਸੂਸ ਹੋਵੇਗਾ ਕਿ ਵਾਕਿਆ ਪ੍ਰਭੂ ਮੇਰੇ ਨਾਲ ਆ ਤੇ ਮੇਰੇ ਜੀਵਨ ਦੇ ਨਾਲ ਨਾਲ ਚੱਲ ਰਿਹਾ ਹੈ। ਤੁਹਾਡੇ ਜੀਵਨ ਦੇ ਵਿੱਚ ਸ਼ਾਂਤੀ ਬਣੀ ਰਵੇਗੀ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।